ਸਤਿ ਸ੍ਰੀ ਅਕਾਲ।
ਸਾਈਡ ਤੋਂ ਹੋ ਜਾਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੇਜਰ ਸਿੰਘ ਜੀ ਜੋ ਇੱਥੋਂ ਅਰਦਾਸ ਕਰਕੇ ਇਸ ਯਾਤਰਾ ਲਈ ਗਏ ਸੀਗੇ, ਤਾਂ ਜੋ ਸਾਰੇ ਪੈਂਡੇ ਤੈਅ ਕਰਦੇ ਹੋਏ, ਤਾਂ ਬਾਬਾ ਜੀ ਕਹਿੰਦੇ ਵੀ ਸੀ ਦੋ ਹਜ਼ਾਰ ਤੋਂ ਉੱਪਰ ਇੱਕੀ ਸੌ ਦੇ ਕਰੀਬ ਇਹ ਜਿਹੜੀ ਯਾਤਰਾ ਬਣੀ ਆ, ਸਾਈਕਲ ਤੇ ਜਾ ਕੇ ਆਏ ਆ। ਬਾਰਾਂ ਬਾਰਾਂ ਬੋਤਲਾਂ ਪਾਣੀ ਦੀਆਂ ਵੀ ਰਾਹ ਦੇ ਵਿੱਚ ਪੀਣੀਆਂ ਪਈਆਂ ਇਹਨਾਂ ਨੂੰ, ਮਤਲਬ ਇੰਨੀ ਗਰਮੀ ਸੀ ਤੇ ਇੰਨਾ ਮਾਣ ਸਤਿਕਾਰ ਹੋਇਆ, ਅਸੀਂ ਦੱਸ ਨਹੀਂ ਸਕਦੇ ਕਿ ਅਸੀਂ ਸਾਰੇ ਟਰੈਕਟਰਾਂ ਤੇ ਵੀਡੀਓ ਵੇਖਦੇ ਰਹੇ ਹਾਂ। ਤਾਂ ਬਾਬਾ ਜੀ ਦਾ ਪਿੰਡ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿਹਨਾਂ ਨੇ ਨਗਰ ਖੇੜੇ ਦੀ ਖਾਤਰ ਦੂਜੀ ਇਹ ਯਾਤਰਾ, ਉਹ ਤਾਂ ਪੰਜ ਯਾਤਰਾ ਹੋ ਗਈਆਂ, ਪਰ ਜਿਹੜੀ ਭਾਰਤ ਦੀ ਯਾਤਰਾ ਹੈ ਉਹ ਦੂਜੀ ਯਾਤਰਾ ਇਹਨਾਂ ਦੀ। ਤਾਂ ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਨਗਰ ਦੀ ਖਾਤਰ, ਮੇਰੇ ਵਰਗੇ ਤੋਂ ਸਾਈਕਲ ਤੇ ਜਾਣਾ ਤਾਂ ਗੁਰਦੁਆਰਾ ਸਾਹਿਬ ਮੋਟਰਸਾਈਕਲ ਤੇ ਜਾਂਦਾ, ਸਾਈਕਲ ਤੇ ਵੀ ਨਹੀਂ ਜਾਂਦਾ। ਇੱਕ ਦੋ ਹਜ਼ਾਰ ਦੀ ਯਾਤਰਾ ਬਹੁਤ ਵੱਡੀ ਗੱਲ ਆ। ਪਹਿਲਾਂ ਵਾਲੀ ਜਿਹੜੀ ਯਾਤਰਾ ਸੀ ਇਹਨਾਂ ਦੀ ਚੌਵੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਜਿਹੜੀ ਕਿ ਉਹ ਛਿਹੱਤਰ ਹਜ਼ਾਰ ਕਿਲੋਮੀਟਰ ਦੀ ਯਾਤਰਾ ਸੀ, ਪੌਣੇ ਦੋ ਸਾਲ ਦਾ ਪੈਂਡਾ ਸੀ ਉਹ। ਤਾਂ ਜਿਹੜਾ ਐਤਕੀਆਂ ਵਾਲੀ ਇੱਕੀ ਸੌ ਕਿਲੋਮੀਟਰ ਦੀ ਯਾਤਰਾ ਸਾਈਕਲ ਤੇ ਕੀਤੀ ਹੈ ਤੇ ਤਰੇਹਠ ਸਾਲ ਦੀ ਉਮਰ ਹੈ ਇਸ ਟਾਈਮ ਬਾਬਾ ਜੀ ਦੀ। ਤਾਂ ਅਸੀਂ ਤਾਂ ਕਹਿੰਦੇ ਪ੍ਰਮਾਤਮਾ ਇਹਨਾਂ ਨੂੰ ਹੋਰ ਵੱਡੀ ਤਾਕਤ ਬਖਸ਼ੇ, ਐਸੇ ਤੱਕਾਂ ਸੇਵਾ ਕਰਦੇ ਰਹਿਣ ਪੰਥ ਦੀ। ਤਾਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਬੋਲਣਗੇ ਅੱਗੇ, ਬੋਲੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਗਰ ਕੋਟ ਭਾਈ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਹ ਜੋ ਯਾਤਰਾ ਕੀਤੀ ਵਾਪਸੀ ਦੌਰਾਨ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਜੋ ਮੈਂ ਜ਼ਿੰਦਗੀ ਦਾ ਦੇ ਨਹੀਂ ਦੇ ਸਕਦਾ ਗਾ। ਰਸਤੇ ਵਿੱਚ ਵੀ ਲੋਕਾਂ ਨੇ ਮੇਰਾ ਸਤਿਕਾਰ ਕੀਤਾ, ਆਪ ਚੰਗਾ ਜੱਗ ਚੰਗਾ। ਬਹੁਤ ਲੋਕਾਂ ਨੇ ਪੂਰੇ ਭਾਰਤ ਦੇ ਵਿੱਚੋਂ
ਜਾਂ ਆਪਣੇ ਪੰਜਾਬ ਦੇ ਵਿੱਚ ਇੰਨਾ ਸਤਿਕਾਰ ਮਿਲਿਆ ਜੋ ਮੈਂ ਉਹਨਾਂ ਵੀਰਾਂ ਦਾ ਰਿਣੀ ਹਾਂ। ਤੇ ਵੀਰ ਦੇਵਤਾ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਨਾਨਕ ਤੇਰਾ ਤੇਰਾ ਸੁਸਾਇਟੀ ਤੇ ਹੋਰ ਪਤਵੰਤੇ ਸੱਜਣ ਸਾਡੇ ਕੋਲ, ਮੇਰੇ ਦੋਸਤ ਜਿਨ੍ਹਾਂ ਨੇ ਮੈਨੂੰ ਫੋਨ ਤੇ ਬਹੁਤ ਪੁੱਛਣਾ ਕੀਤਾ ਵੀ ਤੂੰ ਕਿੱਥੇ ਪਹੁੰਚ ਗਿਆ, ਹੁਣ ਕਿੰਨੇ ਦਿਨਾਂ ਚ ਆਏਗਾ, ਕਿਉਂਕਿ ਸਾਈਕਲ ਦੀ ਜਿਹੜੀ ਉਧਰ ਰਫ਼ਤਾਰ ਆ ਬਹੁਤ ਘੱਟ ਜਾਂਦੀ ਹੈ, ਕਿ ਪਹਾੜੀ ਏਰੀਆ ਸਾਰਾ ਸੱਤ ਅੱਠ ਕਿਲੋਮੀਟਰ ਇੱਕ ਦਿਨ ਦੇ ਵਿੱਚ ਪੈਂਡਾ ਹੁੰਦਾ ਹੈਗਾ। ਤੇ ਉਹ ਯਾਤਰਾ ਦੇ ਵਿੱਚ ਹੌਲੀ ਹੌਲੀ ਸਾਈਕਲ ਚੱਲਦਾ ਆ। ਦੋ ਢਾਈ ਮਹੀਨੇ ਯਾਨੀ ਕਿ ਦੋ ਮਹੀਨੇ ਉੱਤੇ ਹੋ ਗਿਆ ਸਫ਼ਰ ਨੂੰ। ਤੇ ਅੱਜ ਬਾਬੇ ਨਾਨਕ ਦੀ ਕਿਰਪਾ ਕੀਤੀ ਜੀ, ਬਾਬਾ ਨਾਨਕ ਦੀ ਮਿਹਰ ਕੀਤੀ ਜੋ ਗੁਰਦੁਆਰਾ ਪੱਥਰ ਸਾਹਿਬ ਦੀ ਯਾਤਰਾ ਕਰਾਈ ਹੈ ਜੀ। ਤੇ ਮੈਂ ਪਿੰਡ ਦਾ ਰਿਣੀ ਹਾਂ ਜੀ, ਪਿੰਡ ਦਾ ਮੈਂ ਧੰਨਵਾਦ ਕਰਦਾ ਜੀ ਤੇ ਇੱਥੇ ਦੇ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।